ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਹੋ ਤੁਸੀਂ? I hope ਸਾਰੇ ਚੰਗੇ ਹੋਣਗੇ। ਤੇ ਆਪਾਂ ਸਵੇਰ ਦੇ ਕੰਮਾਂ ਨੂੰ ਪਾ ਲਿਆ ਹੱਥ, ਕਿਉਂਕਿ ਸੰਡੇ ਦਾ ਦਿਨ ਹੈ। ਸਵੇਰੇ ਸਵੇਰੇ ਸਾਫ਼ ਸਫਾਈਆਂ ਦਾ ਮੋਰਚਾ ਲਿਆ। ਇਹ ਆਪਾਂ ਨੇ ਗੱਡੀ ਮੋਟਰਸਾਈਕਲ ਧੋਣੇ ਦੇ ਹੋ ਰਹੇ ਸੀ, ਕਿਉਂਕਿ ਅੱਜ ਸਵੇਰੇ ਸਵੇਰੇ ਬੱਦਲ ਇੰਨਾ ਜ਼ਿਆਦਾ ਆ ਗਿਆ ਸੀ, ਬੂੰਦਾਬਾਂਦੀ ਸੀ ਹੋਈ ਹਲਕੀ ਫੁਲਕੀ, ਲੇਕਿਨ ਉਹ ਬੂੰਦਾਂ ਦੇ ਛਿੱਟਿਆਂ ਨਾਲ ਸਾਰੇ ਸੰਦੇ ਐਂ ਅੰਟ ਗਏ ਜਿਵੇਂ ਮਿੱਟੀ ਗੇਰੀ ਹੋ ਉੱਪਰ। ਤੇ ਇਸ ਕਰਕੇ ਮੈਂ ਪਹਿਲਾਂ ਸੋਚਿਆ ਪਾਈਪ ਲਾਈਨ ਲੈ ਕੇ ਪਾਣੀ ਆ ਰਿਹਾ ਸੀ, ਮੋਟਰ ਲਗਾਈ ਤੇ ਇਹਨਾਂ ਨੂੰ ਧੋਵਾਂਗੀ, ਨਾਲੇ ਤਰਪਾਲ ਵੀ ਧੋਊਂਗੀ। ਤਰਪਾਲ ਵੀ ਗੰਦੀ ਹੋ ਰਹੀ ਸੀ ਕਿ ਗੱਡੀ ਨੂੰ ਸਾਫ਼ ਕਰਕੇ ਫਿਰ ਤਰਪਾਲ ਦੇ ਕੇ ਆਪਾਂ ਢੱਕ ਦੇਵਾਂਗੇ। ਅਗਰ ਨਾ ਇਹ ਕੀਤਾ ਤਾਂ ਸ਼ਾਇਦ ਦੁਬਾਰਾ ਫਿਰ ਆਂਟ ਜਾਣਾ, ਕਿਉਂਕਿ ਬੱਦਲ ਅਜੇ ਵੀ ਪੂਰਾ ਹੈ, ਖੁੱਲ੍ਹ ਕੇ ਬਾਰਿਸ਼ ਨਹੀਂ ਹੋਈ, ਬਸ ਹਲਕੀ ਫੁਲਕੀ ਬੂੰਦਾਬਾਂਦੀ ਹੋਈ ਸੀ। ਬੱਚੇ ਇੱਥੇ ਲੱਗੇ ਹੋਏ ਸੀ ਆਪਣੇ ਕੰਮਾਂ 'ਚ, ਤੇ ਦੋਏ ਜੋਬਨ, ਮੰਨਤ, ਬਾਣੀ ਤੇ ਤਿੰਨੇ ਜਣੇ ਲੱਗੇ ਹੋਏ ਖੇਡ ਰਹੇ ਸੀ। lucky ਵੀ ਮੈਂ ਬਾਹਰ ਕੱਢ ਦਿੱਤਾ ਸੀ, ਕਿਉਂਕਿ lucky ਨੂੰ ਵੀ ਮੈਂ ਨਲਾਉਣਾ ਸੀ। ਕੱਲ੍ਹ lucky ਖੁੱਲ੍ਹ ਕੇ ਬਹੁਤ ਬੁਰੀ ਤਰ੍ਹਾਂ ਭਿੱਜ ਕੇ ਲਿਬੜ ਕੇ ਆਇਆ ਪਿੱਛੇ ਹੁੱਡੇ 'ਚ, ਤੇ ਇਹ 'ਚ ਸਮੈਲ ਆ ਰਹੀ ਸੀ ਮਸ਼ਾਂਦ ਬਹੁਤ ਜ਼ਿਆਦਾ ਗੰਦੀ। ਤੇ ਮੈਨੂੰ ਇਹੀ ਹੋ ਰਿਹਾ ਸੀ ਸਾਰੇ ਕੰਮ ਨਿਬੇੜ ਕੇ ਪਹਿਲਾਂ ਇਹਨੂੰ ਹੀ ਨਲਾਵਾਂਗੀ। ਤੇ ਇਸ ਟਾਈਮ ਡਰ ਇਹਨੂੰ ਵੀ ਹੈ ਕਿ ਮੈਂ ਅੱਜ ਨਹਾਉਣਾ ਹੈ, ਇਸ ਕਰਕੇ ਇਹ ਵੀ ਸਹਿਮਿਆ ਬੈਠਿਆ ਸੀ। ਤੇ ਇੱਧਰ ਮੰਨਤ ਨੇ, ਬਾਣੀ ਨੇ ਆਪਣੇ ਬਹੁਤ ਪੁਰਾਣੇ ਸਕੇਟਿੰਗ ਸੀ ਇਹ ਜਿਹੜੇ ਕੱਢ ਹੀ ਬੈਠੀ ਸੀ, ਉਹਨਾਂ ਠੀਕ ਕਰਵਾਏ ਤੇ ਅੱਜ ਸ਼ਾਇਦ ਇਹਦੇ ਤੇ ਪ੍ਰੈਕਟਿਸ ਕਰੂਗੀ। ਤੇ ਮੈਂ ਇਹੀ ਕਹਿ ਰਹੀ ਸੀ, ਬਿਨਾਂ ਪ੍ਰੈਕਟਿਸ ਤੋਂ ਨਾ ਚਲਾ ਕਦੀ, ਤੈਨੂੰ ਕਰਦੇ ਕਰਦੇ ਇਹ ਚਲਾਣੇ ਦੇ ਚੱਕਰਾਂ 'ਚ ਲੱਤ ਬਾਂਹ ਨਾ ਤੁੜਵਾ ਲਈਂ, ਕਿਉਂਕਿ ਇਹ ਉਹੀ ਬੱਚਾ ਚਲਾ ਸਕਦਾ ਜਿਹਨੂੰ ਪ੍ਰੈਕਟਿਸ ਹੋ ਇਹਦੀ। ਪਰ ਬੱਚੇ ਕਿੱਥੇ ਮੰਨਦੇ ਨੇ, ਤੇ ਇਹ ਲੱਗੀ ਹੋਈ ਆਪਣੀ ਕਾਰਵਾਈਆਂ ਤੇ।
रुक जा।
ਨੂੰ ਆ
ऑन करी है।
ਸੁੱਕਣ ਵਾਲੀ ਨੂੰ ਕਿਹੜਾ ਦੇ ਦੀ ਅੱਜ ਦੀ ਅੱਟੀ ਬੋਲਾਂਗੀ ਨੂੰ ਧੋਣ ਵਾਲੀ ਨੂੰ।
आ गया।
ਜਾ ਬਣਾ ਜਾ। ਆ ਜਾ।
चल।
ਬਾਰਿਸ਼ ਆ ਗਈ।
तू भी रहन दे।
ਬਾਰਿਸ਼ ਆ ਗਈ।
ओए, रुक जा। मेरी चप्पल।
ਮੰਮੀ, ਜੋਬਨ ਨੇ ਸਾਰਾ ਗਿੱਲਾ ਕਰ ਦਿਆ। आगे चल थोड़ी। जा तेज नहीं, ठीक है, नॉर्मल।
ये देखिए इसके स्केट।
तन्ने करया।
ਜਿਸ ਗੱਲ ਦਾ ਡਰ ਤਾਂ ਉਹੀ ਗੱਲ ਹੋਈ। ਦੇਖੋ, ਡਿੱਗਦੀ ਡਿੱਗਦੀ ਬਚੀ ਤੇ ਜੇ ਜ਼ਿਆਦਾ ਜੋੜ ਕੇ ਗਿਰਦੀ, ਲੱਤ ਜ਼ਰੂਰ ਟੁੱਟਣੀ ਸੀ, ਪਰ ਬੱਚੇ ਨਹੀਂ ਮੰਨਦੇ। ਅਜੇ ਵੀ ਲੱਗੀ ਹੋਈ ਹੈ ਆਪਣੇ ਕੰਮਾਂ 'ਤੇ, ਜੋਬਨ ਦਾ ਸਹਾਰਾ ਲੈ ਕੇ ਚੱਲ ਰਹੀ ਹੈ। ਮੰਨਤ ਇਸ ਟਾਈਮ ਸ਼ੂਟ ਕਰ ਰਹੀ ਸੀ ਕਿਉਂਕਿ ਮੈਂ ਲੱਗੀ ਹੋਈ ਸੀ ਕੰਮ। ਮੰਨਤ ਨੂੰ ਦਿੱਤਾ ਸਵੇਰੇ ਸਵੇਰੇ ਫੋਨ ਕਿ ਤੂੰ ਕਰ ਇਹ ਕੰਮ, ਆਪਾਂ ਆਪਣੇ ਕੰਮ ਨਿਬੇੜਾਂਗੇ। ਇਹ ਤੋਂ ਬਾਅਦ ਫਿਰ ਆਪਾਂ ਚੱਲੇ ਮਾਤਾ ਰਾਣੀ ਦੇ ਮੰਦਰ। ਤੁਸੀਂ ਵੀ ਦਰਸ਼ਨ ਕਰੋ ਮਾਤਾ ਰਾਣੀ ਦੇ। ਆਪਾਂ ਕਿੱਥੇ ਗਏ ਸੀ?
एक चुनरी दे देना।
ਛੋਟੀ ਨਹੀਂ, ਉੱਪਰ ਚੜ੍ਹਾਣੇ ਵਾਸਤੇ।
हैं?
ਉੱਪਰ।
आज ऊपर जाने देंगे चढ़ाने के लिए? रश तो नहीं है?
ਚਲੋ ਦੋ ਮਾਰ।
कितने की है?
टाइम तो आप बिल्कुल ठीक टाइम पे आए। ये 20 वाली भाई।
हाँ, मतलब बड़ी है।
lucky.
एक ये दे दे, ये दे दे।
ਪ੍ਰਸ਼ਾਦ ਆਪਾਂ ਨੇ ਲੈ ਲਿਆ ਤੇ ਆਪਾਂ ਚੱਲੇ ਹਾਂ ਹੁਣ ਮੰਦਰ ਦੇ ਅੰਦਰ। ਤੇ ਇੱਥੇ ਬਹੁਤ ਵਧੀਆ ਰੌਣਕ ਲਈ। ਇਸ ਟਾਈਮ ਤਾਂ ਸਾਰੇ ਟੋਟਲੀ ਮੰਦਰਾਂ 'ਚ ਰੌਣਕ ਹੀ ਲੱਗੀ ਹੁੰਦੀ ਹੈ। ਨਵਰਾਤਰਿਆਂ ਦੇ ਦਿਨ ਸਪੈਸ਼ਲ ਦਿਨ ਹੁੰਦੇ ਨੇ ਮਾਤਾ ਦਾ ਆਗਮਨ ਦੇ, ਤੇ ਇੱਥੇ ਸਾਰੇ ਲੋਕ ਦਰਸ਼ਨ ਲਈ ਆਉਂਦੇ ਨੇ ਹਰ ਮੰਦਰ ਦੇ ਵਿੱਚ। ਤੇ ਆਪਾਂ ਵੀ ਇੱਥੇ ਦੀ ਰੌਣਕਾਂ ਦੇਖ ਕੇ ਬਹੁਤ ਮਨ ਖੁਸ਼ ਹੋਇਆ, ਕਿਉਂਕਿ ਇੱਥੇ ਦੀ ਸਜਾਵਟ, ਰੌਣਕ ਖੂਬ ਲੱਗੀ ਹੋਈ ਹੈ। ਮੈਂ ਜ਼ਿਆਦਾਤਰ ਇਸੀ ਮੰਦਰ 'ਚ ਆਉਂਦੀ ਹਾਂ। ਜੇ ਵੈਸ਼ਨੋ ਮੰਦਰ ਰਹਿ ਗਿਆ ਮੇਰਾ, ਮੈਂ ਉੱਥੇ ਵੀ ਜਾਣਾ ਸੀ, ਹਨੇਰਾ ਜ਼ਿਆਦਾ ਹੋ ਗਿਆ ਸੀ, ਕਿਉਂਕਿ ਮੈਨੂੰ ਘਰ ਆ ਕੇ ਪੂਜਾ ਵੀ ਕਰਨੀ ਸੀ। ਪੂਜਾ ਵੀ ਟਾਈਮ ਸਿਰ ਹੋ ਤਦੀ ਚੰਗੀ ਗੱਲ ਹੈ, ਬੇਟਾਈਮ ਪੂਜਾ ਵੀ ਨਹੀਂ ਲੱਗਦੀ। ਤੇ ਆਪਾਂ ਇੱਥੇ ਮਾਤਾ ਰਾਣੀ ਦੇ ਦਰਸ਼ਨ ਕਰਾਉਂਦੇ ਨੇ, ਐਂ ਲੱਗਦਾ ਜਿਵੇਂ ਮਾਂ ਆਪ ਨੂੰ ਵੇਖ ਰਹੀ ਹੋਵੇ। ਧਿਆਨ ਨਾਲ ਜ਼ਰੂਰ ਵੇਖ।
रश करके ऊपर जाना है।
ਹੈਂ?
ऊपर चढ़ रहे हैं।
ਮਨ ਨੂੰ ਮਿਲ ਗਿਆ ਸਕੂਨ ਮਾਂ ਨੂੰ ਚੁੰਨੀ ਉੜਾ ਕੇ, ਤੇ ਬਹੁਤ ਸੋਹਣੀ ਲੱਗ ਰਹੀ ਸੀ ਅੱਜ ਮਾਂ ਲਾਲ ਰੰਗ ਦੀ ਚੁੰਨੀ ਦੇ ਵਿੱਚ। ਇੱਥੇ ਇੱਕ ਪਰੰਪਰਾ ਹੈ, ਇੱਥੇ ਨਾਰੀਅਲ ਭੰਨਿਆ ਜਾਂਦੇ ਨੇ। ਜੋ ਵੀ ਆਪਣੀ ਸੁੱਖ ਮਨ 'ਚ ਹੁੰਦੀ ਹੈ ਕੋਈ ਵੀ ਗੱਲ, ਤਾਂ ਉਹ ਨਾਰੀਅਲ ਜ਼ਰੂਰ ਭੰਨਿਆ ਜਾਂਦਾ ਅਤੇ ਭੋਗ ਵੀ ਨਾਰੀਅਲ ਦਾ ਹੀ ਲੱਗਦਾ ਹੈ। ਅਤੇ ਇੱਥੇ ਹਰ ਦੁੱਖ ਸੁਣੇ ਜਾਂਦੇ ਨੇ। ਇਸ ਮੰਦਰ ਦਾ ਨਾਮ ਵੀ ਦੁੱਖ ਭੰਜਨੀ ਮਹਾਮਾਈ ਮਾਂ ਕਾਲੀ ਦਾ ਮੰਦਰ ਹੈ ਇਹ। ਅਤੇ ਇੱਥੇ ਵੀ ਮੈਂ ਦਰਸ਼ਨ ਕਰਨ ਗਈ। ਇਹ ਦੂਜੀ ਸਾਈਡ ਨੇ ਇੱਥੇ ਨਾ ਇੱਕ ਮੂਰਤੀ ਸਥਾਪਨਾ ਕੀਤੀ ਹੈ, ਇਸੀ ਸਾਲ ਹੋਈ ਹੈ ਸ਼ਾਇਦ, ਕਾਫੀ ਟਾਈਮ ਬਾਅਦ ਗਈ ਸੀ। ਜਦੋਂ ਮੈਂ ਉਸ ਮੂਰਤੀ ਦੇ ਦਰਸ਼ਨ ਕੀਤੇ, ਮੈਂ ਇਹਨਾਂ ਨੂੰ ਐਂ ਹੱਸ ਰਹੀ ਸੀ, ਗੱਲ ਕਰ ਰਹੀ ਸੀ ਕਿ ਇੱਥੇ ਦਿਲ ਨਹੀਂ ਕਰ ਰਿਹਾ ਹਿੱਲਣੇ ਨੂੰ, ਐਂ ਲੱਗਦਾ ਜੇ ਮਾਂ ਖਿੱਚ ਪਾ ਰਹੀ ਹੈ ਆਪਣੀ ਤਰਫ। ਅਤੇ ਚਿਹਰਾ ਇੰਨਾ ਜ਼ਿਆਦਾ ਮਨਮੋਹਕ ਸੀ ਕਿ ਜੀਅ ਨਹੀਂ ਕਰ ਰਿਹਾ ਸੀ ਇੱਥੋਂ ਘਰ ਜਾਣੇ ਦਾ। ਐਂ ਲੱਗ ਰਿਹਾ ਸੀ ਮਾਂ ਨਾਲ ਰੱਜ ਕੇ ਗੱਲਾਂ ਕਰਾਂ, ਇੱਥੇ ਹੀ ਬੈਠੀ ਰਹਾਂ ਇਹਨਾਂ ਦੇ ਚਰਨਾਂ ਦੇ ਵਿੱਚ। ਅਤੇ ਸੱਚੀ ਦੱਸਾਂ, ਰੱਬ ਇਹ ਰੂਹਾਂ ਦੇ ਮੇਲ ਨੇ ਜਿਹੜੇ ਇੱਥੇ ਬੈਠ ਕੇ ਮਾਂ ਦੇ ਦਰਸ਼ਨ ਕਰਨੇ 'ਚ ਇੰਨਾ ਸਕੂਨ ਮਿਲ ਰਿਹਾ ਸੀ। ਅਤੇ ਮੈਂ ਬਹੁਤ ਜ਼ਿਆਦਾ ਅੱਜ ਖੁਸ਼ ਸੀ। ਅਤੇ ਫਿਰ ਆਪਾਂ ਇੱਧਰਲੀ ਸਾਈਡ ਆਏ, ਮੱਥਾ ਟੇਕ ਕੇ ਫਿਰ ਆਪਾਂ ਸ਼ਨੀ ਬਾਬੇ ਦੇ ਇੱਧਰ ਤੇਲ ਉੜਦ ਚੜ੍ਹਾਇਆ। ਅਤੇ ਇੱਧਰ ਮੇਲਾ ਵੀ ਲੱਗ ਰਿਹਾ ਸੀ, ਲੋਕ ਦੁਕਾਨਾਂ ਲਗਾ ਰੱਖੀ। ਜੋਬਨ ਨੇ ਕੁਛ ਇੱਥੋਂ ਖਰੀਦਿਆ ਕਿ ਬੱਚੇ ਨੂੰ ਚਾਅ ਹੁੰਦਾ ਹੈ ਜੀ, ਜਦੋਂ ਵੀ ਦੁਕਾਨਾਂ ਦੇਖ ਲਿਆ ਕੁਝ ਨਾ ਕੁਝ ਲੈਣਾ। ਜੋਬਨ ਨੂੰ ਦਵਾ ਕੇ ਆਪਾਂ ਹੁਣ ਚੱਲੇ ਹਾਂ ਆਪਣੇ ਘਰ। ਮਾਤਾ ਰਾਣੀ ਦੇ ਦਰਸ਼ਨ ਕਰਕੇ ਬਹੁਤ ਜ਼ਿਆਦਾ ਸਕੂਨ ਮਿਲਿਆ ਅੱਜ। ਅਤੇ ਗੱਡੀ 'ਚ ਬੈਠ ਗਏ ਹਾਂ। ਮੰਦਰ ਉਹ ਸਾਹਮਣੇ ਮੰਦਰ ਹੈ ਜਿਹਦੇ 'ਚ ਮੈਂ ਦਰਸ਼ਨ ਕਰਨ ਗਈ ਸੀ। ਫਿਰ ਆਉਂਦੇ ਹੋਏ ਆਪਾਂ ਨੇ ਜੂਸ ਪੀਆ। ਮੈਂ ਅਤੇ ਇਹਨਾਂ ਪਾਪਾ ਨੇ ਵਰਤੀਆਂ ਵਾਲਾ ਜੂਸ ਕਰਾਇਆ ਸੀ, ਕੁਝ ਵੀ ਨਹੀਂ ਵਿੱਚ ਪਵਾਇਆ ਪਪੀਤੇ ਦਾ, ਅਤੇ ਬੱਚਿਆਂ ਨੇ ਮੈਂਗੋ ਸ਼ੇਕ ਪੀਤਾ ਸੀ। ਅਤੇ ਜੂਸ ਪੀ ਕੇ ਹੋਰ ਜ਼ਿਆਦਾ ਮਨ ਨੂੰ ਠੰਡ ਪੜ ਗਈ ਅਤੇ ਬਹੁਤ ਜ਼ਿਆਦਾ ਵਧੀਆ ਦਿਨ ਰਿਹਾ ਮੇਰਾ ਅੱਜ ਦਾ ਦਿਨ, ਬਹੁਤ ਜ਼ਿਆਦਾ ਬੈਸਟ ਦਿਨ ਰਿਹਾ। ਵੈਸੇ ਤਾਂ ਹਰ ਦਿਨ ਵਧੀਆ ਏ, ਜਿੰਨੇ ਦਿਨ ਨਰਾਤੇ ਚੱਲ ਰਹੇ ਨੇ ਬੈਸਟ ਦਿਨ ਨੇ ਮੇਰੇ। ਅਤੇ ਚਲੋ ਜੀ, ਇਹ ਸੀ ਅੱਜ ਦੀ ਵੀਡੀਓ, ਤੁਹਾਨੂੰ ਕਿਵੇਂ ਦੀ ਲੱਗੀ ਜ਼ਰੂਰ ਦੱਸਣਾ ਜੀ। ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰਨਾ ਨਾ ਭੁੱਲਣਾ ਜੀ। ਮਿਲਾਂਗੇ ਨੈਕਸਟ ਬਲੌਗ ਦੇ ਵਿੱਚ, ਤਦ ਤੱਕ ਲਈ ਜੀ ਸਾਰਿਆਂ ਨੂੰ ਜੈ ਮਾਤਾ ਦੀ।